ਇੱਕ ਪੁਆਇੰਟ ਛੇ ਆ, ਪੁਰਾਣਾ ਮਾਡਲ ਆ, ਬਹੁਤ ਸੋਹਣੀ ਚੱਲਦੀ ਹੈ।
ਹੂੰ
ਛੇ ਗੇਅਰ ਆ, ਛੇਵਾਂ ਛੇ ਗੇਅਰ ਆ, ਇੱਕ ਰਿਵਰਸ ਗੇਅਰ ਆ। ਐਵਰੇਜ ਵੀ ਇਹਦੀ ਮਤਲਬ ਇੱਕੀ, ਬਾਈ, ਤੇਈ ਦੇ ਲਾਗੇ, ਸਵਿਫਟ ਤੋਂ ਬਹੁਤ ਵਧੀਆ ਕਾਮਯਾਬ ਆ। ਇੰਜਣ ਇਹਦਾ ਭਾਰਾ ਵਾ ਤੇ ਬਾਕੀ ਫਿਊਚਰ ਬਹੁਤ ਸੋਹਣੇ ਇਹ 'ਚ।
ਹੂੰ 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 ਹੂੰ
ਤੇ ਬਾਕੀ ਦੇਖ ਲਓ, ਤੁਸੀਂ ਚੈੱਕ ਕਰ ਸਕਦੇ ਹੋ, ਆਹ ਤੁਸੀਂ ਚੈੱਕ ਕਰ ਸਕਦੇ ਹੋ, ਪਲੇਟੀ ਦੇ ਵੀਲ ਆ। ਬਾਕੀ ਚੈੱਕ ਕਰ ਸਕਦੇ, ਪਲੇਟੀ ਦੇ ਵੀਲ ਆ। ਇੰਜਣ ਇਹਦਾ ਦੂਜਾ ਪੰਜ ਸੌ ਚਾਲੀ ਵੋਲਟ ਦਾ ਵਾ। ਬਾਕੀ ਤੁਸੀਂ ਚੈੱਕ ਕਰੋ, ਗੱਡੀ ਬਹੁਤ ਸੋਹਣੀ ਆ ਤੇ ਟਾਇਰ ਵੀ ਓਕੇ ਆ, ਅਲਾਏ ਪਾਏ ਆ,
ਟਾਇਰ ਵੀ ਓਕੇ, ਸਭ ਕੁਝ ਵਧੀਆ ਵੀਰ ਜੀ। ਇਹ ਗੱਡੀ ਆਪਣੇ ਵੀਰ ਨੇ ਲਈ ਆ।
ਅਲਾਈ ਇੰਚ ਆ, ਵੀਲ ਚੈੱਕ ਕਰ ਸਕਦੇ, ਡਿੱਗੀ ਬਹੁਤ।
ਹੂੰ ਹੂੰ
ਬਾਕੀ ਤੁਸੀਂ ਦੇਖ ਲਓ ਆਪਣੇ ਆਪ, ਚੈੱਕ ਕਰ ਸਕਦੇ ਜੋ।
ਹੂੰ ਹੂੰ
ਬੈਕ ਦੀ ਆਹ ਚੀਜ਼ ਆ, ਬਾਕੀ ਪਲੇਟੀ ਦੇ ਵੀਲ ਆ। ਬਾਕੀ ਦੀ ਅੰਦਰੋਂ ਅੰਦਰੋਂ ਚੈੱਕ ਕਰੋ, ਅੰਦਰੋਂ ਇਹਦੇ ਫਿਊਚਰ ਬਹੁਤ ਸੋਹਣੇ ਆ।
ਠੀਕ ਵੀਰ ਜੀ, ਬਹੁਤ ਵਧੀਆ ਗੱਡੀ ਲਈ ਹੈ ਭਰਾ ਨੇ, ਬਹੁਤ ਬਹੁਤ ਵਧਾਈ ਆ। ਵੀਰ ਜੀ, ਤੁਸੀਂ ਡਰਾਈਵਰੀ ਕਦੋਂ ਸਿੱਖੀ ਆ?
ਡਰਾਈਵਰੀ ਵੀਰ ਜੀ ਹੋ ਗਿਆ ਆਪਾਂ ਨੂੰ ਪੰਜ ਸਾਲ, ਦੋ ਹਜ਼ਾਰ ਵੀਹ ਚ ਆਪਾਂ ਸਿੱਖੀ ਸੀ, ਹੁਣ ਬਾਬੇ ਦੀ ਕਿਰਪਾ ਨਾਲ।
ਅੱਛਾ ਜੀ।
ਐ
ਤੇ ਵੀਰ ਜੀ, ਇਸ ਗੱਡੀ ਦੇ ਫੀਚਰ ਬਹੁਤ ਵਧੀਆ ਨੇ। ਕਿੰਨੇ ਦੀ ਪੈਂਦੀ ਨਵੀਂ ਇਹ?
ਇਹ ਵੀਰ ਜੀ ਆਪਾਂ ਨੂੰ ਪੈ ਜੂ ਤੇਰਾਂ ਕੁ ਲੱਖ ਦੀ, ਸਾਢੇ ਕੁ ਤੇਰਾਂ ਲੱਖ ਦੀ ਨਿਊ ਮਾਡਲ 'ਚ ਹੁਣ ਆਈਆਂ ਵਾ।
ਹੂੰ ਹੂੰ
ਤੇ ਸਾਢੇ ਕੁ ਤੇਰਾਂ ਲੱਖ ਦੀ ਜੇ ਆਪਾਂ ਕੈਸ਼ ਲੈਣੀ ਫਿਰ ਸਾਢੇ ਕੁ ਤੇਰਾਂ ਦੀ ਪਊਗੀ, ਤੇ ਜੇ ਆਪਾਂ ਥੋੜ੍ਹੀ ਜਿਹੀ ਕਿਸ਼ਤਾਂ ਕਰਨੀਆਂ, ਈ ਐਮ I ਕਰਨੀਆਂ, ਫਿਰ ਉਸ ਪੰਦਰਾਂ ਸੋਲਾਂ ਦੀ ਪੈ ਜਾਂਦੀ ਹੈ ਜੀ।
ਹੂੰ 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 ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ, ਤੁਸੀਂ ਕਿੱਥੇ ਅੱਜ ਗੱਡੀ ਤੇ ਕਿੱਥੇ ਜਾਣਾ?
ਅੱਜ ਵੀਰ ਜੀ ਅਸੀਂ ਜਾ ਰਹੇ ਹਾਂ ਮੋਗੇ, ਮੁੰਡੇ ਦਾ ਸ਼ਗਨ ਹੈ ਤੇ ਬ੍ਰਦਰ ਦੇ ਨਾਲ ਕੈਨੇਡਾ ਤੋਂ ਆਇਆ, ਉਹਦੀ ਰਿੰਗ ਸਰਮਣੀ ਆ, ਇਸ ਕਰਕੇ ਅਸੀਂ ਜਾ ਰਹੇ ਹਾਂ ਅੱਜ ਮੋਗਾ ਵਾਇਆ।
ਹੂੰ ਹੂੰ ਅੱਛਾ ਜੀ। ਹੂੰ ਹੂੰ ਵੀਰ ਜੀ, ਇਹ ਗੱਡੀ ਆਪਣੇ ਭਰਾ ਨੇ ਲਈ ਆ, ਬਹੁਤ ਵਧੀਆ ਗੱਡੀ ਆ।
ਤੇ
ਸੋ ਇਹ ਕਹਿੰਦਾ ਵੀ ਗੱਡੀ ਬਾਰੇ ਆਪਾਂ ਗੱਲਬਾਤ ਕਰਨੀ ਆ। ਗੱਡੀ ਦੇ ਫੀਚਰ ਬਹੁਤ ਵਧੀਆ ਨੇ, ਹੰਡਾਈ ਕੰਪਨੀ ਦੀ ਗੱਡੀ ਆ, ਬਹੁਤ ਸੋਹਣੀ ਗੱਡੀ ਆ ਵੀਰ ਜੀ, ਇੱਕ ਨੰਬਰ ਦੀ ਗੱਡੀ ਆ। ਇਹਦੀ ਐਵਰੇਜ ਕਿੰਨੀ ਆ ਵੀਰ ਜੀ? ਐਵਰੇਜ ਵੀ ਦੱਸੋ।
ਐਵਰੇਜ ਵੀਰ ਜੀ ਇਹਦੀ ਹੈਗੀ ਆ ਤੇਈ ਚੌਵੀ ਦੇ ਲਾਗੇ ਲੀਟਰ ਨਾਲ ਆ ਜਾਂਦੀ ਹੈ, ਜੇ ਆਪਾਂ ਸੌ ਤੋਂ ਘੱਟ ਚਲਾਉਂਦੇ ਹਾਂ। ਜਿੱਦਾਂ ਮਤਲਬ ਹੀਟਰ ਹੂਟਰ ਏ ਸੀ ਉਸੀ ਥੋੜ੍ਹਾ ਜਿਹਾ ਘੱਟ ਕਰਦੇ ਹਾਂ, ਫਿਰ ਪੱਚੀ ਲਾਗੇ ਵੀ ਪਹੁੰਚ ਜਾਂਦੀ, ਪੱਚੀ ਤੋਂ ਪਲੱਸ ਵੀ ਚੱਲ ਜਾਂਦੀ।
ਅੱਛਾ ਅੱਛਾ ਜੀ, ਠੀਕ ਵੀਰ ਜੀ।
ਹਾਂਜੀ
ਇਹ ਗੱਡੀ ਮਹਾਰਾਜ ਸੁੱਖ ਹੰਢਾਵਣੀ ਕਰੇ, ਇਸ ਤਰ੍ਹਾਂ ਚੜ੍ਹਦੀ ਕਲਾ 'ਚ ਰਵੇ ਗੱਡੀ, ਕਿਉਂਕਿ ਗੱਡੀ ਦੀਆਂ ਸਹੂਲਤਾਂ ਬਹੁਤ, ਜਿਵੇਂ ਠੰਡ ਆ ਗਈ ਆ, ਕੋਰੇ ਤੋਂ ਬਚਣ ਲਈ ਗੱਡੀ ਨੂੰ ਮਤਲਬ ਆਪਾਂ ਯੂਜ਼ ਕਰਦੇ ਹਾਂ, ਗਰਮੀ 'ਚ ਏਸੀ ਲਾ ਲੈਂਦੇ ਹਾਂ ਨਾ, ਇਹ ਜਿਵੇਂ ਧੁੰਦ ਪੈਂਦੀ ਹੁਣ, ਇਹਦੇ ਬਾਰੇ ਦੱਸੋ।
ਹਾਂਜੀ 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 ਵੀਰ ਜੀ, ਜਿੱਦਾਂ ਠੰਡ 'ਚ ਮਤਲਬ ਜਿੱਦਾਂ ਆਪਾਂ ਨੂੰ ਧੁੰਦਾਂ ਬਾਰੇ ਆ, ਧੁੰਦਾਂ ਦੇ ਇਹ ਆ ਵੀ ਗੱਡੀ ਪਹਿਲੇ ਦੂਜੇ ਤੀਜੇ ਗੇਅਰ 'ਚ ਆਪਾਂ ਦਸ ਵੀਹ ਦੀ ਸਪੀਡ 'ਤੇ ਆ ਵੀ ਠੰਡ ਤੋਂ ਬਚ ਸਕਦੇ ਹਾਂ। ਜਿੱਦਾਂ ਜ਼ੁਕਾਮ, ਖਾਂਸੀ, ਬੁਖਾਰ ਬਖੂਰ ਹੋ ਜਾਂਦਾ ਵਾ, ਇਹ ਆ ਵੀ ਇਹਦੀ ਫੈਸਿਲਿਟੀਜ਼ ਵਧੀਆ, ਹਰ ਚੀਜ਼ ਦੀ ਫੈਸਿਲਿਟੀਜ਼।
ਹੂੰ ਹੂੰ
ਅਤੇ ਗਰਮੀਆਂ 'ਚ ਆਪਣਾ ਆਰਾਮ ਨਾਲ ਏ ਸੀ ਲਾਇਆ, ਭਾਵੇਂ ਚੰਡੀਗੜ੍ਹ, ਮੋਹਾਲੀ, ਯੂਪੀ ਤੱਕ ਹੋ ਆਓ, ਇਹ ਬੈਨੀਫਿਟ ਹੁੰਦਾ ਵੀ ਠ ਹਵਾ ਹੁਵਾ ਨਹੀਂ ਲੱਗਣੀ।
ਹਾਂ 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 ਮਾੜੀ ਟਰਾਈ ਲੈ ਕੇ ਵਿਖਾਓ ਵੀਰ ਜੀ ਗੱਡੀ ਦੀ।
ਸਹੀ ਜੀ।
ਹਾਂਜੀ, ਚਾਬੀ ਤੁਹਾਡੇ ਕੋਲ ਹੀ ਆ?
ਹਾਂਜੀ ਹਾਂਜੀ,
ਲਓ ਟਰਾਈ, ਵਿੱਚ ਹੀ ਹੈ ਚਾਬੀ।
ਹੁਣ ਮੇਰੀ ਹੋਣੀ ਹੈ।
ਹਾਂਜੀ, ਇਹ ਸ਼ੀਸ਼ੇ ਖੋਲੋ। ਇਹ ਗੱਡੀ ਲਈ ਹੈ ਸਾਡੇ ਭਰਾ ਨੇ, ਬਹੁਤ ਵਧੀਆ ਗੱਡੀ ਏ ਕਲਾਸ। ਹਾਂਜੀ ਹਾਂਜੀ, ਇਹ ਟਰਾਈ ਲੈ ਕੇ ਵਿਖਾਓ ਜੀ ਵੀਰ ਜੀ।
ਟਰਾਈ ਲੈ ਰਿਹਾ ਸਾਡਾ ਵੀਰ ਰਵਨੀਤ ਸਿੰਘ। ਬਹੁਤ ਵਧੀਆ ਗੱਡੀ ਹੈ। ਪਹਿਲਾਂ ਇਹਦੀ ਮੈਂ ਵੀ ਟਰਾਈ ਲਈ ਗੱਡੀ ਦੀ, ਬਹੁਤ ਸੋਹਣੀ ਚੱਲਦੀ ਹੈ। ਹਾਂਜੀ ਵੀਰ ਜੀ, ਤੇ ਬਹੁਤ ਵਧੀਆ ਗੱਡੀ ਆ। ਇਹਦੇ ਫੀਚਰ, ਇਹ ਬਾਹਰ ਦੀ ਕੰਪਨੀ ਆ ਹੰਡਾਈ।
ਹਾਂਜੀ ਵੀਰ ਜੀ, ਇਹ ਹੁੰਡਾਈ ਸਾਊਥ ਕੋਰੀਆ ਦੀ ਕੰਪਨੀ ਆ। ਆਪਣੀ ਇੰਡੀਆ ਟਾਟਾ ਦੀ ਕੰਪਨੀ ਆ, ਇਹ ਸਾਊਥ ਕੋਰੀਆ ਦੀ ਕੰਪਨੀ।
ਹਾਂਜੀ
ਜਿੱਦਾਂ ਸੈਮਸੰਗ ਆ, ਉਹ ਉੱਤਰ ਕੋਰੀਆ ਦੀ ਕੰਪਨੀ। ਇਹ ਬ੍ਰਾਂਡ ਬ੍ਰਾਂਡ ਹੁੰਦੇ ਆ, ਕਿਉਂਕਿ ਫਿਊਚਰ ਇੰਜਨ ਭਾਰਾ ਹੋਵੇ, ਆਪਾਂ ਨੂੰ ਇਹੋ ਚੀਜ਼ਾਂ ਦੇ ਨਾਲ ਐਵਰੇਜ ਹੋ ਜੇ ਜਾਂ ਸਪੇਅਰ ਪਾਰਟਸ ਇਹਦੇ ਥੋੜ੍ਹੇ ਜਿਹੇ ਸੌਖੇ ਮਿਲ ਜਾਣ।
ਹਾਂਜੀ ਹੂੰ ਹੂੰ
ਇਹ ਚੀਜ਼ਾਂ ਆਪਾਂ ਨੂੰ ਥੋੜ੍ਹਾ ਜਿਹਾ ਕਲੀਅਰ ਕਰਨੀਆਂ ਪੈਂਦੀਆਂ, ਫਿਰ ਆਪਾਂ ਨੂੰ ਗੱਡੀ ਲੈਣ ਦਾ।
ਸਪੇਅਰ ਪਾਰਟਸ ਇਹਦੇ ਮਹਿੰਗੇ ਕਿ ਸਸਤੇ ਆ?
ਸਪੇਅਰ ਪਾਰਟ ਸਰ ਸਵਿਫਟ ਦੇ ਵੀ ਮਿਲ ਜਾਂਦੇ ਆ, ਜਿੱਦਾਂ ਕੀਆ ਹੋ ਗਈਆਂ, ਐਮ ਜੀ ਹੋ ਗਈਆਂ, ਇਹਨਾਂ ਦੇ ਥੋੜ੍ਹੇ ਪਾਰਟ ਮਹਿੰਗੇ ਆ। ਆਪਾਂ ਉਸ ਹਿਸਾਬ ਨਾਲ ਗੱਡੀ ਲਈਏ ਨਾ ਵੀ ਆਪਾਂ ਸਾਰਾ ਕੁਝ ਦੇਖਣਾ ਹੁੰਦਾ। ਇਹ ਨਹੀਂ ਵੀ ਆਪਾਂ ਗਵਾਂਢੀ ਨੇ ਸਕਾਰਪੀਓ ਲਈ ਤਾਂ ਆਪਾਂ ਫੋਰਚੂਨਰ ਲੈ ਲਈਏ, ਕਿਉਂਕਿ ਸਪੇਅਰ ਪਾਰਟਸ ਦਾ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ
ਸਪੇਅਰ ਪਾਰਟਸ ਫਿਰ ਦਿੱਲੀਓਂ, ਪਟਿਆਲੇ ਮੰਗਵਾਉਣੇ ਪੈਂਦੇ ਫਿਰ ਬਾਈ ਏਅਰ।
ਹਾਂਜੀ ਹਾਂਜੀ
ਇਸ ਕਰਕੇ ਗੱਡੀ ਉਸ ਤਰ੍ਹਾਂ ਨਾਲ ਲਓ ਵੀ ਸਪੇਅਰ ਪਾਰਟਸ ਵੀ ਮਿਲ ਜਾਣ ਅਤੇ ਆਪਣਾ ਐਵਰੇਜ ਵੀ ਥੋੜ੍ਹਾ ਦੇਖਣਾ ਪੈਂਦਾ ਵਾ।
ਹੂੰ ਹੂੰ ਹਾਂਜੀ
ਇਹ ਨਹੀਂ ਵੀ ਆਪਾਂ ਗੱਡੀ ਮਹਿੰਗੀ ਲੈ ਲਈਏ ਅਤੇ ਫਿਰ ਆਪਾਂ ਸਪੇਅਰ ਪਾਰਟਸ ਫਿਰ ਦਿੱਲੀ ਜਾਣਾ ਪਵੇ। ਇਸ ਕਰਕੇ ਵੀ ਉਸ ਹਿਸਾਬ ਨਾਲ ਲਓ ਵੀ ਸਪੇਅਰ ਪਾਰਟਸ ਅਤੇ ਐਵਰੇਜ ਹੀ ਵਧੀਆ ਮਿਲੇ।
ਠੀਕ ਵੀਰ ਜੀ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ।
ਵੀਰ ਜੀ, ਇਹ ਸਨ ਆਪਣੇ ਵੀਰ ਰਵਨੀਤ ਸਿੰਘ ਜੀ, ਜਿਨ੍ਹਾਂ ਨੇ ਗੱਡੀ ਲਈ ਆ। ਉਹਨਾਂ ਨੇ ਦੱਸਿਆ ਗੱਡੀ ਦੇ ਫੀਚਰ। ਸੋ ਆਪ ਜੀ ਦਾ ਪ੍ਰੋਗਰਾਮ ਵੇਖਣ ਲਈ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ। ਹੋਰ ਵੀ ਤੁਹਾਡੇ ਲਈ ਵਧੀਆ ਪ੍ਰੋਗਰਾਮ ਤਿਆਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।